ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਇੱਕ ਆ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਵਾਂਗੇ, ਇੱਕ ਆ ਤੋਕੜ ਗੱਭਣ ਨੀਲੀ ਰਾਵੀ ਮੱਝ ਤੁਹਾਨੂੰ ਦਿਖਾਉਣੀ ਆ ਤੇ ਬਾਕੀ ਆ ਵੀ ਦੋ ਮੱਝਾਂ ਤੁਹਾਨੂੰ ਸੂਈਆਂ ਸਵਾਈਆਂ ਜਿਹੜੀਆਂ ਭੋਲੇ ਭਾਜੀ ਤੁਹਾਨੂੰ ਦਿਖਾਉਣੀਆਂ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਗੱਲਬਾਤ ਹੁਣ ਆਪਾਂ ਹਰਪਾਲ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਵਧੀਆ ਜੀ।
ਵਧੀਆ।
ਬੜੇ ਦਿਨ ਪਾਤੇ ਜੀ।
ਦਿਨ ਹਰਪ੍ਰੀਤ ਪਾਏ ਗਏ, ਆਪਾਂ ਕੋ ਆਏ ਯੂਪੀਓਂ ਵੀਰ ਹੁਣੀ ਗਾਹਕ ਆਏ ਸੀ ਆਪਣੇ ਕੋਲ।
ਅੱਛਾ।
ਤੇ ਉਹਨਾਂ ਨੂੰ ਮੰਨ ਲਓ ਵੀ ਆਪਾਂ ਤਿੰਨ ਮੱਝਾਂ ਆਪਣੇ ਘਰੋਂ ਦਿੱਤੀਆਂ ਚਵਾ, ਦੋ ਟਾਈਮ ਚਵਾ ਕੇ।
ਅੱਛਾ।
ਤੇ ਚਾਰ ਮੱਝਾਂ ਬਾਹਰੋਂ ਦਵਾਈਆਂ ਇਹਨਾਂ ਨੂੰ ਦੋ ਟਾਈਮ ਚਵਾ ਕੇ।
ਅੱਛਾ, ਪੂਰੀ ਤਸੱਲੀ ਕਰਾ ਕੇ।
ਹਾਂਜੀ, ਪੂਰੀ ਤਸੱਲੀ ਕਰਾਤੀ ਆ। ਹੋਰ ਆਪਣੇ ਵੀਰ ਭਰਾ YouTube ਤੇ ਉਹਨਾਂ ਦਾ ਮੈਂ ਨਾਂ ਜਿਹਾ ਖਿਆਲ ਭੁੱਲ ਗਿਆ, ਉਹਨਾਂ ਕੋਲ ਤਿੰਨ ਚਾਰ ਗਾਵਾਂ ਦਵਾਈਆਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਮਤਲਬ ਕਿ ਇਸੇ ਚੱਕਰ 'ਚ ਜਿਹੜੇ ਦਿਨ ਫਿਰ ਵਿੱਚ 2-4 ਰੁਪਏ
ਇਸੇ ਚੱਕਰ 'ਚ। ਹਾਂਜੀ, ਤੇ ਅਜੇ ਉਹ ਪਾਰਟੀ ਤੋਰੀ, ਇੱਕ ਪਾਰਟੀ ਦਾ ਹੋਰ ਹਰਪ੍ਰੀਤ ਜੀ ਫੋਨ ਆਉਣ ਡਿਆ। ਉਹ ਆਂਦੇ ਵੀ 10 ਮੱਝਾਂ ਚਾਹੀਦੀਆਂ ਤੇ ਆਂਦੇ ਹਰਪਾਲ ਕੋਈ ਲੈਣੀ ਔਰ ਬਾਹਰੋਂ ਨਹੀਂ ਕਿਤੇ ਲੈਣੀ।
ਅੱਛਾ, ਠੀਕ ਆ,
ਮੈਂ ਕਿਹਾ ਮੈਂ 10 ਤੁਹਾਨੂੰ ਤਿੰਨ ਚਾਰ ਤਾਂ ਮੈਂ ਕੋਲੋਂ ਲੈ ਦੂੰ, ਤਿੰਨ ਚਾਰ ਤੁਹਾਨੂੰ ਮੈਂ ਬਾਹਰੋਂ ਲੈ ਦੂੰਗਾ।
ਠੀਕ ਆ।
ਹਾਂਜੀ ਹਾਂਜੀ।
ਹੁਣ ਤੁਹਾਡੇ ਯੂਪੀ ਵਾਲਿਆਂ ਨਾਲ ਹੱਥ ਆ, ਹੁਣ ਕਿੱਥੇ ਤੁਸੀਂ ਵੀਡੀਓ ਪਾਉਣੀ ਆ?
ਨਹੀਂ ਨਹੀਂ, ਉਹ ਤੁਹਾਡੇ ਵੀਡੀਓ ਥਰੂ ਹੀ ਹਰਪ੍ਰੀਤ ਜੀ, ਸਾਨੂੰ ਕੋਈ ਜਾਣ ਪਛਾਣ ਨਹੀਂ, ਸਾਨੂੰ ਕੌਣ ਪਹਿਲਾਂ ਕੌਣ ਜਾਣਦਾ ਹੈ।
ਅੱਛਾ, ਵੀਡੀਓ ਤੋਂ ਹੀ ਵੇਖ ਕੇ ਆਏ ਆ।
ਹਾਂ, ਵੀਡੀਓ ਤੇ ਵੀਡੀਓ ਹਰਪ੍ਰੀਤ ਜੀ ਆਏ ਆ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ।
99145 94925।
ਠੀਕ ਹੈ।
ਹਾਂਜੀ।
ਬਾਕੀ ਇਹ ਹੈ ਕਿ ਚਲੋ ਇੱਧਰ ਵੇਖੋ ਹੁਣ ਵੀਰ, ਚਲੋ ਯੂਪੀ ਤੋਂ ਆਏ ਆ, ਇੱਥੇ ਰਹੇ, ਆਪਣੀ ਤਸੱਲੀ ਕਰਕੇ ਖੜੀ ਆ।
ਹਾਂ, ਇੱਥੇ ਹਰਪ੍ਰੀਤ ਜੀ ਰਹਿਣ ਸਹਿਣ ਦਾ ਸਭ ਕੁਝ ਪ੍ਰਬੰਧ, ਜਿੰਨੇ ਵੀਰ ਭਰਾ ਨੇ ਆਉਣਾ ਨਾ, ਭਾਵੇਂ ਮੇਰੇ ਘਰ ਮਹੀਨਾ ਰਵੇ, 2 ਮਹੀਨੇ ਰਵੇ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਹਰਪ੍ਰੀਤ ਜੀ।
ਤੇ ਹਾਂਜੀ, ਠੀਕ ਹੈ।
ਆਪਣਾ ਏਡੀ ਦੂਰ ਆਉਣਾ, ਆਪਣੀਆਂ ਦੋ ਦੋ ਟਾਈਮ ਤਿੰਨ ਤਿੰਨ ਟਾਈਮ ਚਵਾਈਆਂ ਕਰਕੇ ਪਾਸ ਕਰਕੇ ਖੜਨ।
ਜਿਹੜਾ ਵੀਰ ਕੋਈ ਵੀ ਦੋ ਟਾਈਮ ਚੋ ਕੇ ਲੈ ਜਾਂਦਾ, ਉਹ ਕਦੀ ਨਹੀਂ ਧੋਖਾ ਖਾ ਸਕਦਾ।
ਨਾ ਨਾ, ਕਦੀ ਨਹੀਂ ਖਾ ਸਕਦਾ ਹਰਪ੍ਰੀਤ ਜੀ।
ਤੇ ਜਿਹੜੇ ਕਈ ਵੀਰ ਉਤਰੇ ਮੰਗਾ ਲੈਂਦੇ ਆ, ਉਹ ਫਿਰ ਬਾਅਦ ਚ ਕਈ ਵਾਰੀ ਵਾਧਾ ਘਾਟਾ ਹੋ ਜਾਂਦਾ।
ਹਾਂ, ਹਰਪ੍ਰੀਤ ਜੀ, ਜੋ ਆਪਾਂ ਵੀਡੀਓ ਤੇ ਮੱਝਾਂ ਦਾ ਕਿਹਾ ਸੀ ਦੁੱਧ, ਉਹਨਾਂ ਨੇ ਹੀ ਦੁੱਧ ਹਰਪ੍ਰੀਤ ਜੀ ਬਣਾ ਕੇ ਦਿੱਤਾ ਆ।
ਹਾਂਜੀ, ਠੀਕ ਹੈ ਜੀ,
ਇੱਕ ਮੰਨ ਲਾ ਬੂੰਦ ਵੱਧ ਨਾ ਘੱਟ ਹੋਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਗਾਂ ਇਹ ਤੋਂ ਹੀ ਆਪਾਂ ਕਰਨੀ।
ਇਹ ਤੋਂ ਕਰ
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਹਰਪ੍ਰੀਤ 14-15 ਦਿਨ ਹੋ ਗਏ ਸੂਈ ਨੂੰ।
14-15 ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਹਰਪ੍ਰੀਤ ਜੀ ਵੱਛਾ ਮਗਰ ਇਹਦੇ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਅਸੀਂ ਤੇ ਦੋ ਟਾਈਮ ਚੁੱਕ ਲੈਣੇ 14 ਕਿਲੋ, ਤੇ ਮੰਨ ਲਾ ਵੀ ਰਾਤੀ ਡਿੱਗਦੀ ਨੂੰ 12 ਕਿਲੋ ਦੀ ਗਾਰੰਟੀ ਦੇਵਾਂਗੇ ਹਰਪ੍ਰੀਤ ਜੀ।
ਅੱਛਾ, 12 ਕੁ ਕਿਲੋ ਜਿਹੜਾ ਪੱਕਾ ਹੈਗਾ।
ਪਹਿਲਾ ਸੂਆ ਜੋ, ਮੂੰਹ ਛਿੱਗੀ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਹਾਂ, ਦੇਖ ਸਕਦੇ ਜੀ, ਪਹਿਲਾ ਸੂਆ ਵੈੜ ਹੈ ਜਿਹੜੀ, ਕੰਪੈਕਟ ਹਵਾਨੇ ਦੀ ਹੈ ਬਿਲਕੁਲ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ ਤੇ ਰੰਗ ਰੂਪ ਦੀ ਵੀ ਜਿਹੜੀ ਚੰਗੀ ਹੈ।
ਤੇ ਕਿੰਨੇ 'ਚ ਪਹੁੰਚ ਕਰਦੇ ਨੇ ਵੀਰ ਜੀ ਇਹਦੀ ਫਿਰ?
ਇਹਦੀ ਹਰਪ੍ਰੀਤ ਜੀ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਹੋ ਗਿਆ ਹਰਪ੍ਰੀਤ ਜੀ।
ਅੱਛਾ, ਇਹਦਾ ਫੋਨ ਤੇ ਫੋਨ ਕਰਕੇ ਪੁੱਛ ਲੈਣਾ।
ਹਾਂ, ਕੋਈ ਫੋਨ ਜਾਇਜ਼ ਹੀ ਹਰਪ੍ਰੀਤ ਜੀ, ਆਪਣੇ ਮੁੱਲ ਹੀ ਜਾਇਜ਼ ਹੁੰਦੇ ਨੇ, ਨਹੀਂ ਤੇ ਮੁੱਲ ਹੁੰਦੇ।
ਜਾਇਜ਼ ਹੀ ਰੱਖਣਾ ਇਹਦਾ ਮੁੱਲ? ਠੀਕ ਹੈ। ਚਲੋ ਮੱਝਾਂ ਵਿਖਾਈਏ ਹੁਣ, ਜਿਹੜੀ ਪਹਿਲੇ ਨੰਬਰ ਤੇ ਆ ਨੀਲੀ ਦੀ ਝੋਟੀ ਆ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਕੋਈ ਮਹੀਨਾ ਲਾ ਲੇ ਤੇ ਕੋਈ ਮਹੀਨੇ ਅੰਦਰ ਲਾ ਲਿਆ। ਉਹ ਕੱਟੀ ਜੋ ਮਗਰ ਇਹਦੀ, ਉਹ ਜਿਹੜੀ ਡੰਗਣ ਡਈ ਆ ਪਰਲੀ।
ਕਿਹੜੀ ਉਹ? ਅੱਛਾ, ਬਾਕੀ ਮਹੀਨੇ ਤੋਂ ਤਾਂ ਲੱਗ ਬੰਨੇ ਹੈ ਹੀ ਆ, ਭਾਵੇਂ ਬਾਹਰ ਹੀ ਹੋਵੇ ਕੋਈ। ਹਾਂ, ਦੇਖ ਸਕਦੇ ਮਹੀਨੇ ਤੋਂ ਕੋਈ ਦੋ ਚਾਰ ਆਪਣੀ ਸਮਝ ਨਾਲ ਵੇਖ ਲੈ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ, ਆਪਣੀ ਕੋਈ ਸਮਝ ਨਾਲ ਵੇਖ ਲੈ।
ਦੁੱਧ ਹਰਪ੍ਰੀਤ ਜੀ ਬੜਾ ਪਿਆ ਹੋਣਾ।
ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਜੀ 10 ਕਿਲੋ ਤਿਆਰ ਜੇ, ਤੇ ਮਿਲਦੀ ਹਰਪ੍ਰੀਤ ਜੀ ਥਾਪੀ ਤੇ ਜੇ, ਕੱਟੀ ਤੇ ਨਹੀਂ ਮਿਲਦੀ।
ਅੱਛਾ ਅੱਛਾ
ਆਪਾਂ ਪਹਿਲੋਂ ਗੱਲ ਜਿਹੜੀ ਕਰ ਲੈਣੀ ਉਹ ਚੰਗੀ ਹੁੰਦੀ ਆ।
ਅੱਛਾ, ਕੱਟੀ ਥੱਲੇ ਪਾਈ ਦੀ ਨਹੀਂ ਹੈ?
ਇਹ ਮਿਲਦੀ ਥਾਪੀ ਤੇ ਜੇ। ਉਹ ਆਂਦੇ ਵੀ ਅਸੀਂ ਮੰਨ ਲਓ ਵੀ 2-4 ਦਿਨ ਹੀ ਪਾਈ ਸੀ ਤੇ ਕੱਟੀ ਮੁੜ ਕੇ ਅਸੀਂ ਆਖਿਆ ਵੀ ਪਹਿਲਾਂ ਨੇ ਕਿਤੇ ਮਰ ਗਈ ਤੇ ਖਰਾਬ ਨਾ ਕਰੇ, ਤੇ ਆਂਦੇ ਮੁੜ ਕੇ ਅਸੀਂ ਥਾਪੀ ਤੇ ਗਜਾਤੀ ਆ, ਤੇ ਮੂੰਹ ਚੌਗੀ ਆ, ਚਾਰ ਦੰਦ ਹਰਪ੍ਰੀਤ ਜੀ।
ਅੱਛਾ ਅੱਛਾ ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ 10 ਕਿਲੋ ਤਿਆਰ ਜੇ ਥੱਲੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। 10 ਕਿੱਲੋ ਦੁੱਧ ਚਵਾ ਕੇ ਦੋਗੇ ਘਰੋਂ?
ਮੈਂ ਨਾ ਦੋ ਟਾਈਮ ਚਵਾ ਕੇ ਦਵਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ। ਪਹਿਲਾ ਸੂਆ ਜਿਹੜਾ ਇਹਦਾ ਦੱਸਦੇ, ਦੁੱਧ ਮੌਕੇ ਤੇ 10 ਕਿੱਲੋ ਤਿਆਰ ਦੱਸਦੇ ਆ, ਬਾਕੀ ਅੱਗੇ ਤੁਸੀਂ ਆਪਣੀ ਚਵਾਈ ਕਰਕੇ ਖੜਨੀ।
ਲੱਲਿਆ ਉਹ ਤੋਂ ਪਹਿਲਾਂ
ਤੇ ਇਹਦੇ ਕਿੰਨੇ 'ਚ ਪਹੁੰਚ ਕਰ ਦੇਣੀ ਵੀਰ ਜੀ ਫਿਰ?
ਇਹਦੀ ਹਰਪ੍ਰੀਤ ਜੀ ਜਿਹੜੀ ਪਹੁੰਚ ਕਰ ਹੀ ਦੇਣੀ ਆ 60,000 ਚ ਦੋ ਛੱਡ ਦਾਂਗੇ,
ਅੱਛਾ, 58,000 'ਚ ਪਹੁੰਚ ਕਰ ਦੋਗੇ 100 ਕਿਲੋਮੀਟਰ ਤੱਕ।
ਕਰ ਦਾਂਗੇ ਹਰਪ੍ਰੀਤ ਜੀ 100 ਕਿਲੋਮੀਟਰ ਤੱਕ।
ਤੇ ਦੁੱਧ 10 ਲੀਟਰ ਪੱਕਾ ਹੈਗਾ ਜੇ?
ਦੁੱਧ ਹਰਪ੍ਰੀਤ 10 ਕਿਲੋ ਮਿਣ ਕੇ ਦਵਾਂਗੇ ਲੀਟਰ ਵਾਲਾ।
ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਲੈ ਜਾਏ।
ਸਾਡੇ ਘਰ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ ਹਰਪ੍ਰੀਤ ਜੀ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ, ਥਣ ਵੀ ਚੰਗਾ ਇਹਦੇ ਕੋਲ ਤੇ ਹਵਾਨਾ ਵੀ ਚੰਗਾ ਸੋਹਣਾ ਲੱਗਾ ਹੈ। ਜੇ ਸਵੇਰੇ ਸਵੇਰ ਦਾ ਟਾਈਮ ਹੈ, ਉਹਦੇ ਕਰਕੇ ਪਸ਼ੂ ਕੋਲ ਪੂਰੇ ਅਜੇ ਰੱਜੇ ਰੁੱਜੇ ਨਹੀਂ ਆ ਤੇ ਨਵਾਈ ਨਵੂਈ ਨਹੀਂ ਆ। ਇਹ ਤੋਕੜ ਗੱਭਣ ਜੇ ਵੀਰ ਜੀ?
ਇਹ ਵੀ ਲੀਲੀ ਦੀ ਹਰਪ੍ਰੀਤ ਤੋਕੜ ਗੱਭਣ,
ਅੱਖਾਂ ਦੋਵੇਂ ਬਿੱਲੀਆਂ ਇਹਦੀਆਂ ਆਪਾਂ ਦੇਖ ਸਕਦੇ ਹਾਂ। ਤੇ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
5 ਮਹੀਨੇ ਹਰਪ੍ਰੀਤ ਚੈੱਕ ਪਾਸ ਜੇ।
ਤੇ ਦੁੱਧ ਕਿੰਨਾ ਜੀ?
ਦੁੱਧ ਵੀ 6 ਕਿਲੋ ਤਿਆਰ ਜੇ ਥੱਲੇ।
ਤੇ ਮਿਲਦੀ ਕਿੱਦਾਂ ਏ?
ਮਿਲਦੀ ਹਰਪ੍ਰੀਤ ਦੋਵੇਂ ਟਾਈਮ ਆਉਣ ਵਾਲਾ ਥਾਪੀ ਤੇ ਮਿਲਦੀ ਜੋ, ਕੋਈ ਟੀਕਾ ਨਹੀਂ ਕੋਈ ਲੈਣਾ, ਭਾਵੇਂ ਉਹ ਆਂਦੇ ਚਾਰ ਨਾਲ ਚਲੋ ਇਹਨੂੰ ਦਿਹਾੜੀ ਦਾ।
ਅੱਛਾ, ਤੇ ਸੱਜਰ ਨੇ ਪਤਾ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਹਰਪ੍ਰੀਤ ਜੀ ਉਹ ਆਂਦੇ ਵੀ 13-14 ਕਿਲੋ ਦੁੱਧ ਦਿੰਦੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹ ਵੀ ਚੰਗੇ ਕੱਦ ਕਾਠ ਵਾਲੀ ਹੈ, ਠੀਕ ਹੈ ਜਿਹੜੀ ਆਪਣੇ ਹਿਸਾਬ ਦੇ ਨਾਲ।
ਇਹ 5 ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ ਦੱਸਦੇ। ਬਾਕੀ ਆਪਣੀ ਚੈੱਕ ਕਰਵਾ ਕੇ ਖੜੋ। ਬਾਕੀ ਹਵਾਨੇ ਤੇ ਵੀ ਨਿਸ਼ਾਨ ਜਿਹੜੇ ਹੈਗੇ ਆ, ਇਹ ਆ ਕਿ ਨਵਾਈ ਨਵਾਈ ਨਹੀਂ ਆ। ਤੇ ਇਹਦੇ ਕਿੰਨੇ ਚ ਪਹੁੰਚ ਕਰਦੇ ਨੇ ਵੀਰ ਜੀ ਫਿਰ?
ਇਹਦੀ ਹਰ ਵੀ 55 'ਚ ਪਹੁੰਚ ਕਰ ਦਾਂਗੇ।
ਠੀਕ ਹੈ।
ਉਹ 'ਚੋਂ ਹਜ਼ਾਰ 54 'ਚ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਕਰ ਦਾਂਗੇ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਝੋਟੀ ਇੱਕ, ਕਾਫੀ ਖੂਬਸੂਰਤ ਝੋਟੀ ਹੈ ਜਿਹੜੀ, ਬਿਲਕੁਲ ਕੁੰਡਾ ਸਿੰਗ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਹਰਪ੍ਰੀਤ ਜੀ ਇਹਦੇ ਥੱਲੇ ਦੁੱਧ ਚੋ ਕੇ ਲਿਆਂਦਾ ਆਪਾਂ 9-10 ਕਿਲੋ।
ਅੱਛਾ।
ਆਪਣੇ ਘਰ ਇਹਨੇ 2 ਦਿਨ ਜੀ ਨਹੀਂ ਲਾਇਆ, ਹੁਣ ਦੁੱਧ 8 ਕਿਲੋ ਤਿਆਰ ਹੋਊਗਾ।
ਹੈਗਾ ਪੱਕਾ ਦੁੱਧ 8 ਲੀਟਰ?
ਪੱਕਾ ਹਰਪ੍ਰੀਤ ਜੀ ਤਿਆਰ ਹੋਊਗਾ।
ਤੇ ਇਹਦਾ ਬੱਚਾ?
ਬੱਚਾ ਹਰਪ੍ਰੀਤ ਜੀ ਇਹਦਾ ਮਰ ਗਿਆ ਆ, ਹੋਈ ਸੂਈ ਸੱਜਰ ਆ, ਮਤਲਬ 20-22 ਦਿਨਾਂ ਸਾਰੀ ਸੂਈ ਆ।
ਬੱਚਾ ਨਹੀਂ ਹੈਗਾ। ਅੱਛਾ। ਤੁਹਾਡੇ ਕੋਲ ਮਰਿਆ ਕਿ ਪਿੱਛੋਂ ਮਰਿਆ ਜੀ?
ਨਹੀਂ, ਪਿੱਛੋਂ ਮਰਿਆ ਹੋਵੇ। ਆਪਣੇ ਬੰਦੇ ਜਿੰਨਾ ਕੋਲ ਲਈ ਉਹਨਾਂ ਨੇ ਹਰਪ੍ਰੀਤ ਜੀ 95,000 ਰੁਪਏ ਦੀ ਲਿਆਏ ਸੀ।
ਠੀਕ ਹੈ।
ਤੇ ਜਦੋਂ ਬੱਚਾ ਮਰਿਆ ਇਹਨੇ ਦਿਹਾੜੀ ਖਰਾਬ ਕੀਤਾ ਸੀ।
ਠੀਕ ਹੈ।
ਤੇ ਮੁੜ ਕੇ ਉਹ ਸੈੱਟ ਹੋ ਗਏ ਤੇ ਮੁੜ ਕੇ ਉਹਨਾਂ ਦਾ ਮੁੰਡਾ ਬਾਹਰ ਚਲ ਗਿਆ ਉਹਦੇ।
ਬਾਕੀ ਇਹ ਆ ਕਿ ਚਲੋ ਬੱਚਾ ਹੁਣ ਹੈ ਨਹੀਂ ਆ, ਚਲੋ ਹੁਣ ਇਹ ਆ ਕਿ ਦੁੱਧ ਤੇ ਆ, ਜਿੰਨਾ ਦੁੱਧ ਪੱਕਾ ਜਿਹੜਾ ਹੈਗਾ 8 ਕਿਲੋ ਹੈਗਾ ਪੱਕਾ।
ਹਾਂ, 8 ਕਿਲੋ ਰੁਪਏ ਦਾ ਇਹ ਹਰਪ੍ਰੀਤ ਜਿੱਥੇ ਚੱਲ ਗਈ, ਜਿੱਥੇ ਜੀ ਲਾ ਲਿਆ ਦੁੱਧ ਇਹਨੇ 10 ਕਿਲੋ ਕਰ ਦੇਣਾ। ਜਾਤ ਨਸਲ ਇੱਕ ਰੰਗ ਕਾਲੀ ਝੋਟੀ ਆ।
ਲਿਆਓ ਫਿਰ।
ਦੂਜਾ ਸੂਆ ਜੀ।
ਪੂਰੀ ਕਾਲੀ ਆ, ਪੂਛ ਵੀ ਜਿਹੜੀ ਪੂਰੀ ਕਾਲੀ ਆ, ਆਪਾਂ ਦੇਖ ਸਕਦੇ ਹਾਂ।
ਦੂਜਾ ਸੂਆ ਜੀ ਹਰਪ੍ਰੀਤ ਜੀ।
ਦੂਸਰਾ ਸੂਆ ਜਿਹੜਾ ਇਹਦਾ ਦੱਸਦੇ ਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਬੇਲ ਦੀ ਚੰਗੀ ਆ, ਜੇ ਪੂਰੀ ਰੱਜੀ ਰੁੱਜੀ ਵੀ ਨਹੀਂ ਆ। ਬਾਕੀ ਜੇ ਗਾਂ ਜੀ ਝੋਟੀ ਤਿਆਰ ਹੋ ਜਾਂਦੀ ਹੈ, ਚੰਗੇ ਪੈਸਿਆਂ ਦੀ ਝੋਟੀ ਤਿਆਰ ਹੋਊਗੀ। ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਜੇ ਇਹਦਾ ਬੱਚਾ ਹੁੰਦਾ ਤੇ ਫੇਰ ਵੀ ਆਪਾਂ ਹੁਣ ਜਿੱਦਾਂ ਦਾ ਬਾਜ਼ਾਰ ਚੱਲਣ ਡਿਆ 80-85 ਹਜ਼ਾਰ ਦੀ ਹੁਣ ਫੇਰ ਵੇਚ ਦਿੰਦੇ ਆਪਾਂ, ਭਾਵੇਂ 2 ਮਹੀਨਾ ਚੋਗੇ ਡੇਢ ਚੋਗੇ ਵੇਚ, ਜਿੱਦਾਂ ਦੀ ਜਾਤ ਨਸਲ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੁਣ ਵੀ 60 ਦੀ ਦੇ ਦਈਏ।
ਨਹੀਂ, 60 ਦੀ ਨਹੀਂ ਜਾਣੀ ਇਹ।
ਚਲੋ ਤੁਸੀਂ ਕਰ ਦਿਓ ਜਿੰਨੇ ਦੀ ਕਰ।
ਵਿੱਚੋਂ ਕਰ ਦਈਏ ਕਿਉਂ ਕਸਰ ਕੱਢ ਦਈਏ?
ਕਿੰਨਾ ਕਰਦੀ ਹਰਪ੍ਰੀਤ ਜੀ?
ਕਿੰਨਾ ਛੱਡ ਦੋਗੇ? ਤਿੰਨ?
ਪੰਜ ਹੀ ਛੱਡ ਦਾਂਗੇ ਹਰਪ੍ਰੀਤ ਜੀ।
ਅੱਛਾ, 55,000 ਦੀ ਦੇ ਦੇ।
ਇਹ ਵੀ ਹਰਪ੍ਰੀਤ 55,000 ਦੇ ਦੇ ਦਾਂਗੇ।
ਪਹੁੰਚ ਕਰ ਦੋਗੇ?
ਪਹੁੰਚ ਵੀ ਕਰ ਦਾਂਗੇ ਹਰਪ੍ਰੀਤ, ਪਰ ਇੱਕ ਗੱਲ ਹਰਪ੍ਰੀਤ, ਜਿਹਦੇ ਜਿੱਥੇ ਜਾ ਕੇ ਜੀ ਲਾ ਲਿਆ ਨਾ, ਦੁੱਧ 10-11 ਕਿਲੋ ਦੇ ਦੂਗੀ, ਪਰ ਜਾਤ ਨਸਲ ਆ, ਦੂਜੇ ਸੂਏ ਭਾਵੇਂ ਲੱਖ ਰੁਪਏ ਦੀ ਕੋਈ ਵੇਚ ਦੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਆ ਗਈ ਹੈ ਨਾ, ਤੇ ਇਹਦੇ ਥਣ ਦੇਖ ਸਕਦੇ ਜੇ ਲਾਗੇ ਦਾ।
ਇਹਦਾ ਬੱਚਾ ਜੇ?
ਉਹ ਕੱਟਾ ਰੁਪਈਏ ਦਾ।
ਕੱਟਾ ਕਾਫੀ ਪਲਿਆ ਜਿਹੜਾ ਇਹਦੇ ਮਗਰ ਆ ਜੇ, ਤੁਹਾਡੇ ਸਾਹਮਣੇ ਹੀ ਹੈ ਵੀ ਕੋਈ ਆਪਣੀ ਸਮਝ ਨਾਲ ਵੇਖ ਲੇ। ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
ਦੁੱਧ ਰੁਪਈਏ ਥੱਲੇ 9 8 9 ਕਿਲੋ ਤਿਆਰ ਜੇ।
8-9 ਕਿਲੋ ਹੈਗਾ ਵਾ।
ਤਿਆਰ ਹੈ ਰੁਪਈਏ।
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਇੱਧਰ ਆਇਆ ਥਾਂਦਾ ਹਰਬੀ, ਸਰੂ ਚੱਲਦਾ ਜੇ ਇਹਦਾ ਮਗਰਲੇ ਦਾ, ਪਰ ਆਉਂਦੀਆਂ ਸਿੱਧੀਆਂ ਧਾਰਾਂ ਦੱਸਣਾ ਪਹਿਲਾਂ ਚੰਗੀ ਗੱਲ ਹੈ।
ਸਰੂ ਆ ਮਗਰਲੇ ਥਣ ਆ ਸਰੂ ਜਿਹੜਾ ਕਹਿੰਦੇ ਕਿ ਮਗਰਲਾ ਜਿਹੜਾ ਚੱਲਦਾ ਹੈ, ਧਾਰਾਂ ਸਿੱਧੀਆਂ ਹੀ ਵੱਜਦੀਆਂ ਜਿਹੜੀਆਂ ਕਹਿੰਦੇ। ਬਾਕੀ ਇਹ ਵੀ ਚੀਜ਼ਾਂ ਜਿਹੜੀਆਂ ਵਾ ਕੋਈ ਵੀਰ ਆਪਣਾ ਵੇਖ ਕੇ ਲੈ ਜੇ। ਬਹਿਣੀ ਤਾਂ ਦੂਸਰੇ ਪਾਸੇ ਵਾਲੇ ਆ, ਪਾਸੇ ਅਸਰ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ?
ਇਹ ਹਰਪ੍ਰੀਤ ਜੀ 50 ਚ 2 ਛੱਡ ਦਾਂਗੇ, 48 ਜੀ ਪਹੁੰਚ ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ।
ਅੱਛਾ, 48,000 ਚ ਪਹੁੰਚ ਕਰ ਦੋਗੇ? ਠੀਕ ਹੈ ਜੀ।
ਹਾਂਜੀ, ਇਹੋ ਬੇਨਤੀ ਹਰਪ੍ਰੀਤ ਜੀ, ਇੱਥੇ ਆਓ, ਆਪਣੀ ਚੁਆਈ ਪਾਸ ਕਰਕੇ ਖੜੋ ਹਰਪ੍ਰੀਤ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਹਰਪ੍ਰੀਤ ਜੀ।
ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਟੋਟਲ 5 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਖੜੇ, ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ, ਖੜੇ ਆਪਣੀ ਤਸੱਲੀ ਕਰਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।